ਪ੍ਰੀਤਮਾ ਵੱਲੋਂ ਅਦਬ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਅੱਜ ਕੋਰੜਾ ਛੰਦ ਵਿੱਚ ਲਿਖੀ ਇੱਕ ਰਚਨਾ ਲੈ ਕੇ ਹਾਜ਼ਰ ਹੋ ਰਹੀ ਹਾਂ। ਰਚਨਾ ਦਾ ਸਿਰਲੇਖ ਹੈ ਜਿੱਤ ਦਾ ਨਗਾੜਾ। ਜਿੱਤਣੀ ਹੈ ਬਾਜ਼ੀ ਸਮਿਆਂ ਦੇ ਹਾਣ ਦੀ, ਹੱਕ ਦੀ ਹੈ ਗੱਲ ਨਹੀਂ ਪੁਣ ਛਾਣ ਦੀ। ਹਵਾ ਨੇ ਵਜਾਇਆ ਖੁਸ਼ੀਆਂ ਦਾ ਸਾਜ਼ ਹੈ, ਜਿੱਤ ਦੇ ਨਗਾੜੇ ਦੀ ਮਿੱਠੀ ਆਵਾਜ਼ ਹੈ। ਔਖੇ ਸਮੇਂ ਨੂੰ ਹੈ ਕਰਨਾ ਆਸਾਨ ਜੀ, ਪੱਥਰਾਂ ਤੇ ਪਾਉਣਾ ਜਿੱਤ ਦਾ ਨਿਸ਼ਾਨ ਜੀ। ਹੌਸਲੇ ਦੀ ਹੁੰਦੀ ਉੱਚੀ ਪਰਵਾਜ਼ ਹੈ, ਜਿੱਤ ਦੇ ਨਗਾੜੇ ਦੀ ਮਿੱਠੀ ਆਵਾਜ਼ ਹੈ। ਜ਼ੁਲਮੀ ਹਨੇਰੀ ਨੂੰ ਪੈਣਾ ਵੰਗਾਰਨਾ, ਇਸ ਅਨਿਆਂ ਨੂੰ ਹੋਰ ਨਾ ਸਹਾਰਨਾ। ਮੰਜ਼ਲ ਦੇ ਨੇੜੇ ਅੱਖ ਬਣੀ ਬਾਜ਼ ਹੈ, ਜਿੱਤ ਦੇ ਨਗਾੜੇ ਦੀ ਮਿੱਠੀ ਆਵਾਜ਼ ਹੈ। ਹਨੇਰੇ ਨੂੰ ਪਾਈ ਚਾਨਣ ਨੇ ਮਾਤ ਹੈ, ਦੁਨੀਆ ਨੇ ਪਾਈ ਸੂਰਜ ਦੀ ਦਾਤ ਹੈ। ਵਕਤ ਨੂੰ ਹੋਣਾ ਹਿੰਮਤ ਤੇ ਨਾਜ਼ ਹੈ, ਜਿੱਤ ਦੇ ਨਗਾੜੇ ਦੀ ਮਿੱਠੀ ਆਵਾਜ਼ ਹੈ। ਰੁਕ ਨਾ ਸਕਦੇ ਅੱਗੇ ਤੁਰੀ ਜਾਵਣਾ, ਲੰਘ ਗਿਆ ਸਮਾਂ ਤੇ ਹੱਥ ਨਾ ਆਵਣਾ। ਵੇਖੀ ਜਾ ਕੀ ਹੁੰਦਾ ਇਹ ਅਜੇ ਆਗਾਜ਼ ਹੈ, ਜਿੱਤ ਦੇ ਨਗਾੜੇ ਦੀ ਮਿੱਠੀ ਆਵਾਜ਼ ਹੈ। ਸ਼ੁਭ ਕਰਮਨ ਤੋਂ ਮੂੰਹ ਨਹੀਂ ਮੋੜਨਾ, ਲੈ ਕੇ ਰੱਬ ਦਾ ਨਾਂ ਫਿਰ ਡੱਕਾ ਤੋੜਨਾ। ਕਹਿਣਾ ਨਾ ਕਿਸੇ ਨੂੰ ਦਿਲ ਦਾ ਜੋ ਰਾਜ਼ ਹੈ, ਜਿੱਤ ਦੇ ਨਗਾੜੇ ਦੀ ਮਿੱਠੀ ਆਵਾਜ਼ ਹੈ। ਬੈਠ ਨਹੀਂ ਜਾਣਾ ਕਦੇ ਦਿਲ ਹਾਰ ਕੇ, ਕੋਸ਼ਿਸ਼ ਕਰੋ ਜੀ ਮਨ ਵਿੱਚ ਧਾਰ ਕੇ। ਡੰਕੇ ਦੀ ਚੋਟ ਦਾ ਰੱਖਣਾ ਅੰਦਾਜ਼ ਹੈ, ਜਿੱਤ ਦੇ ਨਗਾੜੇ ਦੀ ਮਿੱਠੀ ਆਵਾਜ਼ ਹੈ। ਕਾਣੀ ਵੰਡ ਨਹੀਂ ਕਹਿਣਾ ਮਨ ਸਾਫ਼ ਨੂੰ, ਚੁਣ ਲੈਣਾ ਆਪ ਬਸ ਇਨਸਾਫ਼ ਨੂੰ। ਜੇ ਹੈ ਗੱਲ ਜ਼ਾਹਰ ਤਾਂ ਕਾਹਦਾ ਲਿਹਾਜ਼ ਹੈ, ਜਿੱਤ ਦੇ ਨਗਾੜੇ ਦੀ ਮਿੱਠੀ ਆਵਾਜ਼ ਹੈ। ਜਿੱਤ ਦੇ ਨਗਾੜੇ ਦੀ ਮਿੱਠੀ ਆਵਾਜ਼ ਹੈ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।